ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਤਰਨ ਤਾਰਨ ਤੇ ਪੱਟੀ ਇਲਾਕੇ ਦੇ ਬੱਬਰ ਜਰਨੈਲ ਸਿੰਘ ਬਾਰੇ, ਭਾਈ ਹਰਦੇਵ ਸਿੰਘ ਬੱਬਰ ਜੌੜ ਸਿੰਘ ਵਾਲਾ ਬਾਰੇ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਵੀ ਸਿੱਖ ਕੌਮ ਦੀ ਆਜ਼ਾਦੀ ਦੇ ਸੰਘਰਸ਼ ਵਿੱਚ ਬੱਬਰ ਖਾਲਸਾ ਜਥੇਬੰਦੀ ਨੇ ਜਿਨ੍ਹਾਂ ਸੂਰਮਿਆਂ ਦੀ ਬਦੌਲਤ ਪੁਲਿਸ ਫੋਰਸਾਂ ਦੇ ਵੱਡੇ ਵੱਡੇ ਅਫਸਰਾਂ ਦੀ ਰਾਤਾਂ ਦੀ ਨੀਂਦ ਹਰਾਮ ਕੀਤੀ ਰੱਖੀ, ਉਹਨਾਂ ਵਿੱਚ ਇੱਕ ਨਾਮ ਭਾਈ ਹਰਦੇਵ ਸਿੰਘ ਜੌੜ ਸਿੰਘ ਵਾਲੇ ਦਾ ਵੀ ਸੀਗਾ। ਭਾਈ ਹਰਦੇਵ ਸਿੰਘ ਬੱਬਰ ਦਾ ਜਨਮ ਕਹਿੰਦੇ ਵੀ ਪਿਤਾ ਸਰਦਾਰ ਧਰਮ ਸਿੰਘ ਦੇ ਘਰ ਮਾਤਾ ਪੂਰਨ ਕੌਰ ਦੀ ਕੁੱਖੋਂ ਸੰਨ ਉੱਨੀ ਸੌ ਅਠਾਹਠ ਦੇ ਵਿੱਚ ਕਲਕੱਤੇ ਵਿੱਚ ਹੋਇਆ ਸੀ। ਉਹ ਛੇ ਸਾਲ ਦੇ ਸਨ ਜਦੋਂ ਉਹਨਾਂ ਦਾ ਪਰਿਵਾਰ ਕਲਕੱਤੇ ਤੋਂ punjab ਪਿੰਡ ਜੌੜ ਸਿੰਘ ਵਾਲਾ ਨੇੜੇ ਤਰਨਤਾਰਨ ਆ ਗਿਆ ਸੀ। ਹਰਦੇਵ ਸਿੰਘ ਨੇ ਅੱਠਵੀਂ ਤੱਕ ਪੜ੍ਹਾਈ ਆਪਣੇ ਨਾਨਕੇ ਪਿੰਡ ਪਰਿੰਗਣੀ ਤੋਂ ਕੀਤੀ ਤੇ ਫਿਰ ਨਿੱਕੀ ਉਮਰੇ ਹੀ ਆਪਣੇ ਪਿਤਾ ਨਾਲ ਟਰਾਂਸਪੋਰਟ ਦੇ ਕੰਮ ਵਿੱਚ ਹੱਥ ਵਟਾਉਣਾ ਆਰੰਭ ਕਰ ਦਿੱਤਾ। ਕਹਿੰਦੇ ਇਹ ਉਹ ਸਮਾਂ ਸੀ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਸਿੱਖ ਕੌਮ ਦੇ ਖੁੱਸੇ ਹੋਏ ਰਾਜ ਦੀ ਪ੍ਰਾਪਤੀ ਲਈ ਸਿਰ ਤਲੀ ਤੇ ਧਰ ਕੇ ਸੰਘਰਸ਼ ਲੜ ਰਹੇ ਸਨ। ਇੰਦਰਾ ਗਾਂਧੀ ਨੇ ਸਿੱਖ ਕੌਮ ਦੇ ਪਾਵਨ ਧਰਮ ਕੇਂਦਰ ਸ੍ਰੀ ਹਰਿਮੰਦਰ ਸਾਹਿਬ ਉੱਪਰ ਟੈਂਕਾਂ ਤੇ ਮਾਰਟਰ ਨਾਲ ਲੈਸ ਫੌਜ ਦਾ ਹਮਲਾ ਕਰਵਾ ਦੇਣ ਦਾ ਘਿਨਾਉਣਾ ਫੈਸਲਾ ਲਿਆ, ਜਿਹੜਾ ਕਿ ਉਸ ਦੇ ਖੁਦ ਲਈ ਵੀ ਆਤਮਘਾਤੀ ਸਾਬਤ ਹੋਇਆ। ਹਰਿਮੰਦਰ ਸਾਹਿਬ ਤੇ ਹੋਏ ਇਸ ਕਹਿਰੀ ਹਮਲੇ ਨੇ ਦੁਨੀਆ ਦੀ ਹਰ ਨੁੱਕਰ ਵਿੱਚ ਬੈਠੇ ਸ਼ਰਧਾਲੂ ਸਿੱਖ ਨੂੰ ਝੰਜੋੜ ਕੇ ਜਗਾ ਦਿੱਤਾ। ਕਹਿੰਦੇ ਨੇ ਵੀ ਸਿਰ ਤਲੀ ਤੇ ਧਰ ਕੇ ਤੁਰਨ ਵਾਲੇ ਮਰਜੀਵਣਿਆਂ ਦੀਆਂ ਲੰਬੀਆਂ ਕਤਾਰਾਂ ਲੱਗਣ ਲੱਗ ਪਈਆਂ। ਇਸੀ ਲਹਿਰ ਦੇ ਵਿੱਚ ਭਾਈ ਹਰਦੇਵ ਸਿੰਘ ਨੇ ਸੰਨ ਉੱਨੀ ਸੌ ਪਚਾਸੀ ਵਿੱਚ ਅੰਮ੍ਰਿਤ ਛਕ ਲਿਆ ਤੇ ਖਾਲਸਾ ਪਰਿਵਾਰ ਦੇ ਮੈਂਬਰ ਬਣ ਗਏ। ਉਦੋਂ ਭਾਈ ਹਰਦੇਵ ਸਿੰਘ ਦੀ ਉਮਰ ਸਤਾਰਾਂ ਸਾਲ ਦੀ ਸੀ। ਅੰਮ੍ਰਿਤ ਛਕਣ ਤੋਂ ਬਾਅਦ ਭਾਈ ਹਰਦੇਵ ਸਿੰਘ ਹੁਣ ਰਣਤੱਤੇ ਵਿੱਚ ਜੂਝਣ ਲਈ ਜੁਝਾਰੂ ਜਥੇ ਨਾਲ ਸੰਪਰਕ ਕਾਇਮ ਕਰਨ ਲਈ ਯਤਨ ਕਰਨ ਲੱਗ ਪਏ। ਕਿਹਾ ਜਾਂਦਾ ਹੈ ਕਿ ਇੱਕ ਵਾਰ ਉਹਨਾਂ ਦਾ ਮੇਲ ਭਾਈ ਅਵਤਾਰ ਸਿੰਘ ਬ੍ਰਹਮਾ ਅਤੇ ਭਾਈ ਕੁਲਦੀਪ ਸਿੰਘ ਮੁੱਛਲ ਦੇ ਨਾਲ ਵੀ ਹੋਇਆ, ਪਰ ਉਦੋਂ ਸਿੰਘ ਵਧੇਰੇ ਨੌਜਵਾਨਾਂ ਨੂੰ ਘਰਾਂ ਤੋਂ ਰੂਪੋਸ਼ ਕਰਨ ਦੇ ਹੱਕ ਵਿੱਚ ਨਹੀਂ ਸੀਗੇ। ਇਸੇ ਦੌਰਾਨ ਭਾਈ ਹਰਦੇਵ ਸਿੰਘ ਦਾ ਸੰਪਰਕ ਬੱਬਰ ਖਾਲਸਾ ਦੇ ਭਾਈ ਰੇਸ਼ਮ ਸਿੰਘ ਮਖੂ ਹੋਰਾਂ ਦੇ ਨਾਲ ਹੋ ਗਿਆ। ਫਿਰ ਭਾਈ ਹਰਦੇਵ ਸਿੰਘ ਭਾਈ ਹਰੀ ਸਿੰਘ ਸੈਦੋਂ ਹੋਰਾਂ ਦੇ ਗਰੁੱਪ ਨਾਲ ਰਲ ਕੇ ਸੇਵਾ ਕਰਨ ਲੱਗ ਪਏ। ਇਹ ਸਾਰੇ ਹੀ ਸਿੰਘ ਕਹਿੰਦੇ ਵੀ ਸਿਰ ਤਲੀ ਤੇ ਰੱਖ ਕੇ ਹਕੂਮਤ ਦੇ ਵਿਰੁੱਧ ਜੂਝ ਰਹੇ ਸਨ। ਸਰਹੱਦੀ ਇਲਾਕਾ ਹੋਣ ਕਾਰਨ ਫੋਰਸਾਂ ਇਸ ਇਲਾਕੇ ਅੰਦਰ ਵਿਸ਼ੇਸ਼ ਸਰਗਰਮੀ ਵਿੱਚ ਰਹਿੰਦੀਆਂ ਸਨ, ਜਿਸ ਕਾਰਨ ਨਿੱਤ ਦਿਹਾੜੇ ਹੀ ਪੁਲਿਸ ਫੋਰਸਾਂ ਨਾਲ ਗੁਰੂ ਕੇ ਸਿੰਘਾਂ ਦੇ ਮੁਕਾਬਲੇ ਹੋਣੇ ਆਮ ਜਿਹੀ ਗੱਲ ਸੀ। ਅਜੇ ਆਪ ਵੱਲੋਂ ਸੰਘਰਸ਼ ਆਰੰਭ ਕੀਤੇ ਨੂੰ ਥੋੜਾ ਹੀ ਸਮਾਂ ਹੋਇਆ ਸੀ ਕਿ ਪਿੰਡ ਚੀਮਾ ਵਿੱਚ ਫੋਰਸਾਂ ਨਾਲ ਹੋਏ ਇੱਕ ਮੁਕਾਬਲੇ ਵਿੱਚ ਆਪ ਦੇ ਗਰੁੱਪ ਦੇ ਮੁਖੀ ਭਾਈ ਹਰੀ ਸਿੰਘ ਸੈਦੋ ਸ਼ਹੀਦ ਹੋ ਗਏ। ਭਾਈ ਹਰੀ ਸਿੰਘ ਸੈਦੋ ਦੀ ਸ਼ਹਾਦਤ ਇਸ ਗਰੁੱਪ ਲਈ ਇੱਕ ਵੱਡੀ ਸੱਟ ਸੀ। ਜਥੇਬੰਦੀ ਨੇ ਭਾਈ ਹਰੀ ਸਿੰਘ ਦੀ ਦਸਤਾਰ ਭਾਈ ਹਰਦੇਵ ਸਿੰਘ ਜੌੜ ਸਿੰਘ ਵਾਲਾ ਨੂੰ ਬੰਨ੍ਹ ਦਿੱਤੀ। ਹੁਣ ਭਾਈ ਹਰਦੇਵ ਸਿੰਘ ਬੱਬਰ ਜੌੜ ਸਿੰਘ ਵਾਲਾ ਤਰਨਤਾਰਨ ਰੇਂਜ ਦੇ ਇੰਚਾਰਜ ਬਣ ਗਏ। ਗਰੁੱਪ ਦੇ ਮੁਖੀ ਬਣਨ ਤੋਂ ਬਾਅਦ ਭਾਈ ਹਰਦੇਵ ਸਿੰਘ ਬੱਬਰ ਨੇ ਪਿੰਡ ਸੈਦੋ, ਜਿਹੜਾ ਕਿ ਹਰੀਕੇ ਭਿੱਖੀਵਿੰਡ ਸੜਕ ਤੋਂ ਦੋ ਕਿਲੋਮੀਟਰ ਦੀ ਵਿੱਥ ਤੇ ਸਥਿਤ ਹੈ, ਇੱਥੇ ਭਾਈ ਹਰੀ ਸਿੰਘ ਦੀ ਯਾਦ ਵਿੱਚ ਨਿਸ਼ਾਨ ਸਾਹਿਬ ਚੜਾਇਆ। ਇਸ ਮੌਕੇ ਦੀ ਇੱਕ ਗੱਲ ਪ੍ਰਸਿੱਧ ਹੈ ਕਿ ਨਿਸ਼ਾਨ ਸਾਹਿਬ ਚੜਾਉਣ ਸਮੇਂ ਕੁਝ ਤਕਨੀਕੀ ਸਮੱਸਿਆ ਆ ਰਹੀ ਸੀ, ਜਦੋਂ ਕਿ ਭਾਈ ਹਰਦੇਵ ਸਿੰਘ ਜੋੜ ਸਿੰਘ ਵਾਲਾ ਮੌਕੇ ਤੇ ਆਣ ਪਹੁੰਚੇ। ਪਿੰਡ ਵਾਲਿਆਂ ਤੋਂ ਆ ਰਹੀ ਮੁਸ਼ਕਲ ਸੁਣ ਕੇ ਭਾਈ ਹਰਦੇਵ ਸਿੰਘ ਨੇ ਆਪਣੇ ਵੱਲੋਂ ਕੋਈ ਸਲਾਹ ਦੇਣ ਦੀ ਬਜਾਏ ਅਰਦਾਸ ਕਰਨ ਲਈ ਕਿਹਾ ਤੇ ਖੁਦ ਅਰਦਾਸ ਕਰਨ ਲੱਗ ਪਏ। ਸੰਗਤ ਰੂਪ ਵਿੱਚ ਅਰਦਾਸ ਕੀਤੇ ਜਾਣ ਤੋਂ ਬਾਅਦ ਨਿਸ਼ਾਨ ਸਾਹਿਬ ਚੜਾਇਆ ਗਿਆ ਤਾਂ ਕੋਈ ਮੁਸ਼ਕਲ ਨਹੀਂ ਆਈ। ਪੰਜ ਮਿੰਟ ਵਿੱਚ ਹੀ ਸ਼੍ਰੀ ਨਿਸ਼ਾਨ ਸਾਹਿਬ ਚੜਾ ਦਿੱਤਾ ਗਿਆ। ਇਹ ਘਟਨਾ ਭਾਈ ਹਰਦੇਵ ਸਿੰਘ ਬੱਬਰ ਜੋੜ ਸਿੰਘ ਵਾਲਾ ਦੇ ਗੁਰੂ ਸਾਹਿਬ ਉੱਪਰ ਅਟੱਲ ਵਿਸ਼ਵਾਸ ਦੀ ਗਵਾਹੀ ਭਰਦੀ ਹੈ। ਸੰਘਰਸ਼ ਵਿੱਚ ਵਿਚਰਦੇ ਹੋਏ ਆਪ ਦਾ ਜਥਾ ਦੁਸ਼ਟਾਂ ਦੋਖੀਆਂ ਦੀ ਸੁਧਾਈ ਕਰ ਰਿਹਾ ਸੀ, ਜਦੋਂ ਕਿ ਪਿੰਡ ਰੂੜੀ ਵਾਲਾ ਵਿਖੇ ਦਰਿਆ ਤੇ ਕੰਢੇ ਤੇ ਪੁਲਿਸ ਦਾ ਘੇਰਾ ਪੈ ਗਿਆ। ਇਸ ਮੌਕੇ ਸਿੰਘ ਬਹੁਤ ਹੀ ਬੁਰੀ ਤਰ੍ਹਾਂ ਘਿਰ ਗਏ, ਫੇਰ ਵੀ ਉਹਨਾਂ ਨੇ ਡਟਵਾਂ ਮੁਕਾਬਲਾ ਕੀਤਾ। ਬੜੀ ਕਹਿਰ ਦੀ ਗੋਲੀ ਚੱਲੀ ਅਤੇ ਗਹਿ ਗੱਚਵਾਂ ਮੁਕਾਬਲਾ ਹੋਇਆ। ਇਸ ਮੁਕਾਬਲੇ ਦੇ ਵਿੱਚ ਭਾਈ ਹਰਦੇਵ ਸਿੰਘ ਬੱਬਰ ਦੇ ਤਿੰਨ ਨੇੜਲੇ ਸਾਥੀ ਭਾਈ ਮੇਜਰ ਸਿੰਘ ਨਦੋਹਰ, ਭਾਈ ਹੀਰਾ ਸਿੰਘ ਸਬਰਾਂ ਤੇ ਭਾਈ ਦਰਸ਼ਨ ਸਿੰਘ ਸਬਰਾਂ ਸ਼ਹੀਦ ਹੋ ਗਏ, ਜਦਕਿ ਭਾਈ ਹਰਦੇਵ ਸਿੰਘ ਅਤੇ ਇੱਕ ਹੋਰ ਸਿੰਘ ਕਈ ਪੁਲਸੀਆਂ ਨੂੰ ਮਾਰ ਕੇ ਵਰਦੀਆਂ ਗੋਲੀਆਂ 'ਚੋਂ ਘੇਰਾ ਤੋੜ ਕੇ ਨਿਕਲ ਗਏ। ਇਸ ਤੋਂ ਬਾਅਦ ਵੀ ਕਹਿੰਦੇ ਵੀ ਭਾਈ ਹਰਦੇਵ ਸਿੰਘ ਬੱਬਰ ਦੇ ਐਕਸ਼ਨ ਨਿਰੰਤਰ ਜਾਰੀ ਰਹੇ, ਸਗੋਂ ਉਹਨਾਂ ਨੇ ਆਪਣਾ ਦਾਇਰਾ ਹੋਰ ਵੀ ਵਧਾ ਲਿਆ ਸੀ। ਬੱਬਰ ਖਾਲਸਾ ਦੇ ਚੋਟੀ ਦੇ ਸਿੰਘਾਂ ਭਾਈ ਧਰਮ ਸਿੰਘ ਕਾਸ਼ਤੀਵਾਲ, ਸੁਖਦੇਵ ਸਿੰਘ ਚੱਬਾ, ਬਲਦੇਵ ਸਿੰਘ ਗਾਡਰ ਸਖੀਰਾ, ਮਹਿੰਦਰ ਸਿੰਘ ਪਿਓਧ ਆਦਿ ਨਾਲ ਮੇਲ ਮਿਲਾਪ ਰਾਹੀਂ ਰਲ ਮਿਲ ਕੇ ਐਕਸ਼ਨ ਕਰਨੇ ਆਰੰਭ ਕਰ ਦਿੱਤੇ ਇਹਨਾਂ ਨੇ, ਜਿਸ ਕਾਰਨ ਬਟਾਲੇ ਦਾ ਐਸਐਸਪੀ ਗੋਬਿੰਦ ਰਾਮ ਵੀ ਭਾਈ ਹਰਦੇਵ ਸਿੰਘ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨ ਲੱਗ ਪਿਆ। ਭਾਈ ਸਾਹਿਬ ਦੀ ਮਾਤਾ ਬੀਬੀ ਪੂਰਨ ਕੌਰ ਅਤੇ ਤੇਰਾਂ ਸਾਲ ਦੇ ਛੋਟੇ ਭਰਾ ਕੁਲਦੀਪ ਸਿੰਘ ਨੂੰ ਘਰੋਂ ਚੁੱਕ ਕੇ ਬਟਾਲਾ ਪੁਲਿਸ ਲੈ ਕੇ ਚਲੀ ਗਈ। ਕਹਿੰਦੇ ਜਿੱਥੇ ਕਿ ਗੋਬਿੰਦ ਰਾਮ ਉਹਨਾਂ ਤੇ ਖੁਦ ਤਸ਼ੱਦਦ ਕਰਦਾ ਰਿਹਾ ਤੇ ਭਾਈ ਹਰਦੇਵ ਸਿੰਘ ਬੱਬਰ ਨੂੰ ਫੜਾਉਣ ਲਈ ਕਹਿੰਦਾ ਰਿਹਾ। ਇਸ ਮੌਕੇ ਇੱਕ ਆਈਜੀ ਰੇਂਜ ਦਾ ਅਫਸਰ ਵੀ ਮੌਕੇ ਤੇ ਆਇਆ ਤੇ ਦੋਹਾਂ ਮਾਂ ਪੁੱਤਾਂ ਨੂੰ ਕਹਿਣ ਲੱਗਾ ਵੀ ਤੁਸੀਂ ਹਰਦੇਵ ਸਿੰਘ ਨੂੰ ਫੜਾਉਂਦੇ ਕਿਉਂ ਨਹੀਂ, ਉਹਦੇ ਤੇ ਪੰਜ ਲੱਖ ਦਾ ਇਨਾਮ ਹੈ, ਉਹਨੂੰ ਫੜਾ ਦਿਓਗੇ ਤੇ ਬਚ ਜਾਓਗੇ। ਇਸ ਮੌਕੇ ਭਾਈ ਹਰਦੇਵ ਸਿੰਘ ਦਾ ਤੇਰਾਂ ਸਾਲ ਦਾ ਭਰਾ ਕੁਲਦੀਪ ਸਿੰਘ ਕਹਿਣ ਲੱਗਾ ਵੀ ਜੇ ਤੁਹਾਡੇ ਤੋਂ ਨਹੀਂ ਫੜਿਆ ਜਾਂਦਾ ਤਾਂ ਫਿਰ ਸਾਡੇ ਤੋਂ ਕਿਵੇਂ ਫੜਿਆ ਜਾਊ। ਇੱਕ ਵਾਰ ਤਰਨਤਾਰਨ ਦੀ ਪੁਲਿਸ ਭਾਈ ਹਰਦੇਵ ਸਿੰਘ ਦੇ ਪਿਤਾ ਸਰਦਾਰ ਧਰਮ ਸਿੰਘ ਨੂੰ ਚੁੱਕ ਕੇ ਲੈ ਗਈ। ਵੀਹ ਪੱਚੀ ਦਿਨ ਪਿੰਡ ਦੀ ਪੰਚਾਇਤ ਥਾਣੇ ਦੇ ਚੱਕਰ ਲਾਉਂਦੀ ਰਹੀ, ਪਰ ਪੁਲਿਸ ਭਾਈ ਹਰਦੇਵ ਸਿੰਘ ਦੇ ਪਿਤਾ ਨੂੰ ਛੱਡਣ ਲਈ ਨਾ ਮੰਨੇ। ਅਖੀਰ ਪਤਾ ਲੱਗਣ ਤੇ ਭਾਈ ਹਰਦੇਵ ਸਿੰਘ ਬੱਬਰ ਨੇ ਕਿਹਾ ਵੀ ਠੀਕ ਹੈ, ਹੁਣ ਮੈਂ ਛੁਡਾ ਕੇ ਵਿਖਾਉਣਾ ਹੈ। ਤੇ ਭਾਈ ਹਰਦੇਵ ਸਿੰਘ ਨੇ ਤਰਨਤਾਰਨ ਦੇ ਐਸਐਸਪੀ ਦੇ ਕਾਫਲੇ ਦੀ ਇੱਕ ਗੱਡੀ ਪਿੰਡ ਬਰਵਾਲਾ ਦੀ ਪੁਲੀ ਤੇ ਕਹਿੰਦੇ ਵੀ ਅੜਾ ਦਿੱਤੀ ਤੇ ਇਸ ਦੀ ਜ਼ਿੰਮੇਵਾਰੀ ਲੈ ਲਈ। ਇਸ ਤੋਂ ਅਗਲੇ ਦਿਨ ਹੀ ਪੁਲਿਸ ਨੇ ਭਾਈ ਹਰਦੇਵ ਸਿੰਘ ਦੇ ਪਿਤਾ ਬਾਪੂ ਧਰਮ ਸਿੰਘ ਨੂੰ ਛੱਡ ਦਿੱਤਾ। ਇੱਕ ਵਾਰ ਭਾਈ ਹਰਦੇਵ ਸਿੰਘ ਨੇ ਪੱਟੀ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਪੁਲਿਸ ਦੀਆਂ ਵਰਦੀਆਂ ਪਾ ਕੇ ਐਕਸ਼ਨ ਕੀਤਾ ਅਤੇ ਇੱਕ ਪੰਥ ਦੋਖੀ ਨੂੰ ਸੋਧਿਆ। ਐਕਸ਼ਨ ਕਰਕੇ ਜਦੋਂ ਵਾਪਸ ਜਾ ਰਹੇ ਸਨ ਤਾਂ ਸ਼ਹਿਰ ਦੇ ਮੁੱਖ ਚੌਂਕ ਵਿੱਚ ਉਹਨਾਂ ਦੀ ਜਿਪਸੀ ਬੰਦ ਹੋ ਗਈ। ਨੇੜੇ ਹੀ ਪੁਲਿਸ ਦਾ ਨਾਕਾ ਸੀ। ਕਹਿੰਦੇ ਭਾਈ ਹਰਦੇਵ ਸਿੰਘ ਬੱਬਰ ਜੋੜ ਸਿੰਘ ਵਾਲਾ ਜੋ ਕਿ ਪੁਲਿਸ ਅਫਸਰ ਦੀ ਵਰਦੀ ਵਿੱਚ ਸਨ ਤੇ ਨਾਕੇ ਤੇ ਖਲੋਤੇ ਉਹਨਾਂ ਪੁਲਿਸੀਆਂ ਨੂੰ ਆਵਾਜ਼ ਮਾਰ ਕੇ ਗੱਡੀ ਨੂੰ ਧੱਕਾ ਲਾਉਣ ਲਈ ਕਿਹਾ। ਪੁਲਿਸ ਵਾਲਿਆਂ ਨੇ ਧੱਕਾ ਲਾ ਕੇ ਗੱਡੀ ਸਟਾਰਟ ਕਰਵਾਈ ਤੇ ਸਿੰਘਾਂ ਦਾ ਗਰੁੱਪ ਸਹੀ ਸਲਾਮਤ ਨਿਕਲ ਗਿਆ।
ਇਸੇ ਤਰ੍ਹਾਂ ਇੱਕ ਵਾਰ ਭਾਈ ਹਰਦੇਵ ਸਿੰਘ ਬੱਬਰ ਦੇ ਦੋ ਸਾਥੀ ਸਿੰਘ, ਜਿਨ੍ਹਾਂ ਚੋਂ ਇੱਕ ਦਾ ਨਾਮ ਭਾਈ ਨਿਸ਼ਾਨ ਸਿੰਘ ਖਾਪਰਖੇੜੀ ਅਤੇ ਦੂਜੇ ਦਾ ਨਾਮ ਲਾਡੀ ਸੀ, ਇੱਕ ਮੁਕਾਬਲੇ ਵਿੱਚ ਸ਼ਹੀਦ ਹੋ ਗਏ। ਉਹਨਾਂ ਦੀਆਂ ਦੇਹਾਂ ਹਸਪਤਾਲ ਲਿਜਾਈਆਂ ਗਈਆਂ। ਮੁਲਾਹਜ਼ਾ ਹੋਣ ਲੱਗਾ ਤਾਂ ਦਿਨ ਦੇ ਗਿਆਰਾਂ ਵਜੇ ਭਾਈ ਹਰਦੇਵ ਸਿੰਘ ਬੱਬਰ ਖੁਦ ਭੇਸ ਬਦਲ ਕੇ ਹਸਪਤਾਲ ਪਹੁੰਚ ਗਏ। ਸ਼ਹੀਦ ਹੋਏ ਸਿੰਘਾਂ ਦੇ ਸੰਬੰਧੀ ਅਤੇ ਭਾਈ ਹਰਦੇਵ ਸਿੰਘ ਬੱਬਰ ਦੇ ਪਿੰਡ ਦੇ ਲੋਕ, ਜਿਹੜੇ ਕਿ ਭਾਈ ਸਾਹਿਬ ਨੂੰ ਚੰਗੀ ਤਰ੍ਹਾਂ ਜਾਣਦੇ ਸਨ, ਉਹ ਡਰੀ ਜਾਣ। ਕਈਆਂ ਨੇ ਆ ਕੇ ਕਿਹਾ ਵੀ ਹਰਦੇਵ ਸਿੰਘਾਂ ਤੂੰ ਚਲਿਆ ਜਾ, ਮੁਕਾਬਲਾ ਹੋ ਜਾਣਾ ਈ। ਪਰ ਛੇ ਫੁੱਟ ਦੋ ਇੰਚ ਲੰਬੇ ਕੱਦ ਵਾਲੇ ਭਾਈ ਹਰਦੇਵ ਸਿੰਘ ਦਾ ਜਵਾਬ ਇਹ ਸੀ ਕਿ ਮੈਂ ਆਪਣੇ ਸਿੰਘਾਂ ਦੇ ਆਪਣੇ ਹੱਥੀਂ ਸਿਹਰੇ ਬੰਨ੍ਹ ਕੇ ਜਾਣੇ ਨੇ, ਤੁਸੀਂ ਬਸ ਕਿਸੇ ਨੇ ਰੋਣਾ ਨਹੀਂ। ਇਸ ਤਰ੍ਹਾਂ ਗਿਆਰਾਂ ਵਜੇ ਤੋਂ ਲੈ ਕੇ ਕਹਿੰਦੇ ਵੀ ਤਿੰਨ ਵਜੇ ਤੱਕ ਭਾਈ ਹਰਦੇਵ ਸਿੰਘ ਬੱਬਰ ਹਸਪਤਾਲ 'ਚ ਮੌਜੂਦ ਰਿਹਾ ਤੇ ਫਿਰ ਆਪਣੇ ਵੱਲੋਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਤੋਂ ਬਾਅਦ ਹੀ ਗਿਆ। ਭਾਈ ਹਰਦੇਵ ਸਿੰਘ ਦਾ ਸਾਰਾ ਪਰਿਵਾਰ ਪੁਲਿਸ ਦੇ ਨਿੱਤ ਦਿਹਾੜੇ ਜ਼ਬਰ ਤੋਂ ਦੁਖੀ ਹੋ ਕੇ ਅੰਮ੍ਰਿਤਸਰ ਸ਼ਹਿਰ 'ਚ ਰਹਿਣ ਲੱਗ ਪਿਆ। ਇਹਨਾਂ ਹੀ ਦਿਨਾਂ ਵਿੱਚ ਭਾਈ ਹਰਦੇਵ ਸਿੰਘ ਦੀ ਨਿੱਕੀ ਭੈਣ ਰਣਜੀਤ ਕੌਰ ਦੇ ਵਿਆਹ ਦੀ ਤਰੀਕ ਨੇੜੇ ਆ ਗਈ, ਜਿਸ ਦਾ ਕਿ ਪੁਲਿਸ ਅਫਸਰਾਂ ਨੂੰ ਪਤਾ ਲੱਗਾ। ਡੀਐਸਪੀ ਮੁਖਤਿਆਰ ਚੰਦ ਕਹਿਣ ਲੱਗਾ ਵੀ ਜੇ ਹਰਦੇਵ ਸਿੰਘ ਆਪਣੀ ਭੈਣ ਦੇ ਵਿਆਹ ਤੇ ਆਉਂਦਾ ਹੈ ਤਾਂ ਫਿਰ ਵਾਪਸ ਨਹੀਂ ਜਾਣਾ ਚਾਹੀਦਾ। ਇਹ ਕਨਸੋ ਭਾਈ ਹਰਦੇਵ ਸਿੰਘ ਬੱਬਰ ਨੂੰ ਵੀ ਮਿਲ ਗਈ। ਭਾਈ ਹਰਦੇਵ ਸਿੰਘ ਨੇ ਸਿੱਧਾ ਹੀ ਡੀਐਸਪੀ ਮੁਖਤਿਆਰ ਚੰਦ ਨੂੰ ਸੁਨੇਹਾ ਭੇਜ ਦਿੱਤਾ ਕਿ ਮੇਰੀ ਭੈਣ ਦਾ ਵਿਆਹ ਫਲਾਣੀ ਤਰੀਕ ਨੂੰ ਪਿੰਡ ਜੌੜ ਸਿੰਘ ਵਾਲੇ ਵਿੱਚ ਹੋਵੇਗਾ ਤੇ ਸਾਰੀਆਂ ਰਸਮਾਂ ਮੈਂ ਆਪਣੇ ਹੱਥੀਂ ਕਰਾਂਗਾ, ਜੇ ਤੂੰ ਰੋਕ ਸਕਦਾ ਤਾਂ ਰੋਕ ਲਵੇ। ਮਿੱਥੇ ਹੋਏ ਦਿਨ ਭਾਈ ਹਰਦੇਵ ਸਿੰਘ ਬੱਬਰ ਨੇ ਆਪਣੇ ਜਥੇ ਦੇ ਸਿੰਘ ਪਿੰਡ ਜੌੜ ਸਿੰਘ ਵਾਲਾ ਦੇ ਆਲੇ ਦੁਆਲੇ ਦੋ ਕਿਲੋਮੀਟਰ ਦੇ ਘੇਰੇ ਤੱਕ ਤੈਨਾਤ ਕਰ ਦਿੱਤੇ। ਆਪਦੇ ਚਾਚੇ ਦੇ ਘਰ ਵਿੱਚ ਆਨੰਦ ਕਾਰਜ ਹੋਇਆ ਤੇ ਭਰਾ ਵੱਲੋਂ ਸਾਰੀਆਂ ਰਸਮਾਂ ਭਾਈ ਹਰਦੇਵ ਸਿੰਘ ਬੱਬਰ ਨੇ ਆਪਣੇ ਹੱਥੀਂ ਅਦਾ ਕੀਤੀਆਂ। ਛੱਬੀ ਜਨਵਰੀ ਉੱਨੀ ਸੌ ਇਕਾਨਵੇਂ ਨੂੰ ਭਾਈ ਹਰਦੇਵ ਸਿੰਘ ਬੱਬਰ ਤਰਨਤਾਰਨ ਝਬਾਲ ਰੋਡ ਤੇ ਸਥਿਤ ਪਿੰਡ ਲਾਲੂ ਘੁੰਮਣ ਵਿੱਚ ਠਹਿਰੇ ਹੋਏ ਸਨ। ਕਿਸੇ ਜ਼ਰੂਰੀ ਕੰਮ ਦੇ ਲਈ ਭਾਈ ਹਰਦੇਵ ਸਿੰਘ ਖਾਲੀ ਹੱਥ ਇੱਕ ਸਕੂਟਰ ਤੇ ਜਾ ਰਹੇ ਸਨ ਕਿ ਜਿਸ ਨੇ ਸਕੂਟਰ ਦਿੱਤਾ ਸੀ ਉਸ ਨੇ ਝਬਾਲ ਥਾਣੇ 'ਚ ਫੋਨ ਕਰਕੇ ਮੁਖਬਰੀ ਕਰ ਦਿੱਤੀ। ਪੁਲਿਸ ਫੋਰਸਾਂ ਨੇ ਵਿਸ਼ੇਸ਼ ਰਣਨੀਤੀ ਬਣਾ ਕੇ ਘੇਰਾਬੰਦੀ ਕੀਤੀ ਅਤੇ ਇੱਕਦਮ ਹੀ ਚਾਰ ਚਫੇਰਿਓਂ ਘੇਰ ਕੇ ਭਾਈ ਹਰਦੇਵ ਸਿੰਘ ਬੱਬਰ ਨੂੰ ਗ੍ਰਿਫਤਾਰ ਕਰ ਲਿਆ। ਭਾਈ ਹਰਦੇਵ ਸਿੰਘ ਬੱਬਰ ਦੇ ਗ੍ਰਿਫਤਾਰ ਹੋ ਜਾਣ ਦੀ ਖਬਰ ਫੈਲਦੇ ਹੀ ਪੁਲਿਸ ਦੇ ਮੰਨੇ ਪਰਮੰਨੇ ਅਫਸਰ ਝਬਾਲ ਥਾਣੇ ਵਿੱਚ ਇਕੱਠੇ ਹੋ ਗਏ। ਐਸਐਸਪੀ ਨੇੜੇ ਕੁਰਸੀ ਡਾਹ ਕੇ ਬਹਿ ਗਿਆ ਤੇ ਪੁਲਿਸ ਦੇ ਜ਼ੁਲਮ ਦਾ ਦੌਰ ਆਰੰਭ ਹੋਇਆ। ਹੁਣ ਹਰਦੇਵ ਸਿੰਘ ਨੂੰ ਉਹੀ ਪੇਸ਼ਕਸ਼ ਕੀਤੀ ਜਾਣ ਲੱਗੀ ਜਿਹੜੀ ਗ੍ਰਿਫਤਾਰ ਹੋਏ ਹਰੇਕ ਸਿੰਘ ਨੂੰ ਕੀਤੀ ਜਾਂਦੀ ਹੈ ਵੀ ਸਾਡੇ ਨਾਲ ਮਿਲ ਕੇ ਕੰਮ ਕਰ, ਹਥਿਆਰ ਫੜਾ, ਹੋਰ ਸਿੰਘ ਫੜਾ, ਬੱਬਰਾਂ ਦੀ ਅਗਲੀ ਰਣਨੀਤੀ ਦੱਸ। ਪਰ ਭਾਈ ਹਰਦੇਵ ਸਿੰਘ ਬੱਬਰ ਨੇ ਲਲਕਾਰ ਕੇ ਕਿਹਾ ਵੀ ਸਿੱਖ ਕੌਮ ਦੇ ਕਾਤਲਾਂ ਨਾਲ ਮਿਲ ਕੇ ਚੱਲਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਰਹੀ ਗੱਲ ਹਥਿਆਰਾਂ ਦੀ, ਹਥਿਆਰ ਬਹੁਤ ਨੇ ਪਰ ਦੇਣਾ ਮੈਂ ਇੱਕ ਵੀ ਨਹੀਂ ਹੈਗਾ, ਤੁਸੀਂ ਆਪਣਾ ਜ਼ੋਰ ਲਾ ਕੇ ਵੇਖ ਲਓ। ਤੇ ਫੇਰ ਵਹਿਸ਼ੀਅਤ ਦਾ ਦੌਰ ਤੇਜ਼ ਹੋ ਗਿਆ। ਭਾਈ ਹਰਦੇਵ ਸਿੰਘ ਬੱਬਰ ਦੇ ਹੱਥਾਂ ਪੈਰਾਂ ਦੇ ਨਹੁੰ ਖਿੱਚ ਦਿੱਤੇ ਗਏ, ਪਰ ਸਿੰਘ ਆਪਣੇ ਸਿਦਕ ਵਿੱਚ ਅਡੋਲ ਵਾਹਿਗੁਰੂ ਵਾਹਿਗੁਰੂ ਹੀ ਕਰਦਾ ਰਿਹਾ। ਇਸ ਤੋਂ ਬਾਅਦ ਕਹਿੰਦੇ ਵੀ ਐਸਐਸਪੀ ਨੇ ਇੱਕ ਤਰੀਕਾ ਹੋਰ ਵੀ ਵਰਤਿਆ ਤੇ ਕਹਿਣ ਲੱਗਾ ਵੀ ਹਰਦੇਵ ਸਿੰਘਾਂ ਤੂੰ ਤਾਂ ਹੁਣ ਮਰ ਹੀ ਜਾਣਾ ਹੈ, ਮੈਨੂੰ ਕੋਈ ਨਾ ਕੋਈ ਹਥਿਆਰ ਹੀ ਦੇ ਦੇ, ਮੇਰਾ ਭਲਾ ਹੋ ਜਾਊ, ਤਰੱਕੀ ਮਿਲ ਜਾਊ। ਪਰ ਭਾਈ ਹਰਦੇਵ ਸਿੰਘ ਇਹਨਾਂ ਦਾ ਹਰ ਰੰਗ ਜਾਣਦਾ ਸੀ। ਅਖੀਰ ਖਿੱਝ ਕੇ ਪੁਲਿਸ ਅਫਸਰਾਂ ਦੇ ਹੁਕਮ ਨਾਲ ਭਾਈ ਹਰਦੇਵ ਸਿੰਘ ਬੱਬਰ ਨੂੰ ਜੋ ਜੀਪਾਂ ਨਾਲ ਬੰਨ੍ਹ ਕੇ ਕਹਿੰਦੇ ਵੀ ਵੱਖੋ ਵੱਖ ਪਾਸੇ ਭਜਾਇਆ ਗਿਆ।
ਇਸ ਤਰ੍ਹਾਂ ਦਾ ਕਹਿਰੀ ਤਸ਼ੱਦਦ ਸਹਿੰਦਾ ਹੋਇਆ ਭਾਈ ਹਰਦੇਵ ਸਿੰਘ ਬੱਬਰ ਜੋੜ ਸਿੰਘ ਵਾਲਾ ਮਿਤੀ ਛੱਬੀ ਜਨਵਰੀ ਉੱਨੀ ਸੌ ਇਕਾਨਵੇਂ ਨੂੰ ਕਹਿੰਦੇ ਵੀ ਸ਼ਹੀਦੀ ਦੇ ਜਾਮ ਪੀ ਗਿਆ। ਭਾਈ ਹਰਦੇਵ ਸਿੰਘ ਬੱਬਰ ਦੀ ਸ਼ਹਾਦਤ ਤੋਂ ਬਾਅਦ ਬੱਬਰਾਂ ਨੇ ਕਹਿੰਦੇ ਵੀ ਇਸ ਬਾਰੇ ਇਨਕੁਆਇਰੀ ਕੀਤੀ। ਭਾਈ ਮਹਿੰਦਰ ਸਿੰਘ ਪਿਉਂਦ, ਭਾਈ ਧਰਮ ਸਿੰਘ ਕਾਸ਼ਤੀਵਾਲ, ਬਲਦੇਵ ਸਿੰਘ ਗਾਡਰ, ਜਸਵਿੰਦਰ ਸਿੰਘ ਜੱਜ ਜੌਹਲ ਤੇ ਸੁਖਵਿੰਦਰ ਸਿੰਘ ਘੋੜਾ ਆਦਿ ਨੇ ਮੁਖਬਰੀ ਕਰਨ ਵਾਲੇ ਟੌਟ ਨੂੰ ਚੁੱਕ ਕੇ ਸਾਰਾ ਕੁਝ ਬਕਾ ਲਿਆ ਤੇ ਫਿਰ ਉਸ ਦੀ ਬੋਟੀ ਬੋਟੀ ਕਰ ਦਿੱਤੀ ਗਈ। ਸੋ ਦੋਸਤੋ, ਇਹ ਸੀ ਵਾਰਤਾ ਭਾਈ ਹਰਦੇਵ ਸਿੰਘ ਬੱਬਰ ਜੋੜ ਸਿੰਘ ਵਾਲਾ ਬਾਰੇ। ਸੋ ਐਸੇ ਤਰ੍ਹਾਂ ਦਾ ਇਤਿਹਾਸ ਲੈ ਕੇ ਤੁਹਾਡੇ ਸਾਹਮਣੇ ਪਹਿਲਾਂ ਵੀ ਪੇਸ਼ ਹੁੰਦੇ ਰਹੇ ਹਾਂ, ਅੱਗੇ ਵੀ ਪੇਸ਼ ਹੁੰਦੇ ਰਵਾਂਗੇ। ਸੋ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।